ਧੰਨਵਾਦ ਜੀ। ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ, ਜੋ ਮਹਾਰਾਜ ਨੇ ਬੜਾ ਮਾਣ ਬਖਸ਼ਿਆ ਪਰਮਾਤਮਾ ਨੇ ਮੈਨੂੰ। ਇਹ ਜੋ ਸਾਡੇ ਰਣਦੀਪ ਸਿੱਧੂ ਪੰਜਾਬ ਪ੍ਰਧਾਨ ਨੇ ਇਸ ਸੰਸਥਾ ਦੇ, ਜਿਹੜੀ ਇਹਨਾਂ ਸੰਸਥਾ ਦੱਸੀ ਆ, ਤੇ ਬੜੀ ਪੁਰਾਣੀ ਸੰਸਥਾ ਚੱਲਦੀ ਹੈ ਇਹ। ਤੇ ਇਹਨਾਂ ਦੇ ਪੱਡਾ ਸਾਹਿਬ ਜਿਹੜੇ ਉਹ ਇਹਨਾਂ ਦੇ ਮੇਨ ਹੈਗੇ ਆ ਪੱਡਾ ਸਾਹਿਬ, ਤੇ ਉਹਨਾਂ ਦੇ ਆਦੇਸ਼ਾਂ ਤੇ ਸਾਰੀ ਅੱਜ ਮੀਟਿੰਗ ਹੋਈ ਆ ਤੇ ਇਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਇਹ ਮਾਣ ਮੈਂ ਅੱਗੇ ਵੀ ਸੇਵਾ ਇੰਨੇ ਚਿਰ ਦਾ ਕਰਦਾ, ਤੀਹ ਸਾਲ ਹੋ ਗਏ ਸੇਵਾ ਕਰਦਾ ਜੀ, ਤੇ ਹੁਣ ਵੀ ਮੈਂ ਜੋ ਸੰਸਥਾ ਵਿੱਚ ਇਹਨਾਂ ਨੇ ਮੈਨੂੰ ਸ਼ਾਮਲ ਕੀਤਾ, ਜੋ ਮੈਨੂੰ ਅਹੁਦੇ ਦਿੱਤੇ, ਮੈਂ ਅਹੁਦਿਆਂ ਦੀ ਨਹੀਂ ਗੱਲ ਕਰਦਾ ਐਡੀ, ਕਿਉਂਕਿ ਅਹੁਦੇ ਤਾਂ ਇੱਕ ਨਾਂ ਹੁੰਦਾ, ਉਹ ਨਾਂ ਇਸ ਕਰਕੇ ਹੁੰਦਾ ਵੀ ਬੰਦੇ ਦੀ ਪਹਿਚਾਣ ਰਵੇ। ਅਹੁਦੇ ਦੇ ਕੇ ਮੈਨੂੰ ਬਹੁਤ ਮਾਣ ਦਿੱਤਾ ਇਹਨਾਂ ਨੇ। ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰ- ਕਰਦਾ ਕਿ ਮੈਨੂੰ ਇੰਨਾ ਮਾਣ ਬਖਸ਼ ਕੇ ਮੈਂ ਇਸ ਸੰਸਥਾ ਨੂੰ ਉੱਤੇ ਲੈ ਕੇ ਜਾਵਾਂ, ਤੇ ਜੋ ਮੁੱਖ ਬੁਲਾਰਾ ਮੈਨੂੰ ਉਹਨਾਂ ਨੇ ਸੌਂਪਿਆ, ਪ੍ਰੈਸ ਸਕੱਤਰ ਸੌਂਪਿਆ ਪੰਜਾਬ ਦਾ, ਉਹਦੇ ਵਿੱਚ ਵੀ ਮੈਂ ਤਰੱਕੀਆਂ ਤੇ ਕੰਮ ਕਰਾਂ ਸਾਰਾ। ਤੇ ਇਹ ਜਿੰਨੀ ਵੀ ਸੰਸਥਾ ਹੈ, ਰਮੇਸ਼ ਸਾਹਿਬ ਵੀ ਆਏ ਨਾਲ, ਸਿੰਗਲਾ ਸਾਹਿਬ ਆਏ ਆ, ਰਾਜਕੁਮਾਰ ਰਾਜੂ ਜੀ ਆ, ਹੋਰ ਜਿਹੜੇ ਆਪਣੇ ਲਵ ਜੀ ਆ, ਲਵਪ੍ਰੀਤ, ਉਹ ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਭੋਗਪੁਰ ਤੋਂ ਸਮਾਜ ਸੇਵਕ, ਬਹੁਤ ਉੱਘੇ ਸਮਾਜ ਸੇਵਕ ਆਏ, ਇਹ ਬੜੇ ਚਿਰ ਤੋਂ ਕੰਮ ਕਰਦੇ ਆ। ਤੇ ਜਸਪਾਲ ਜੀ ਜਸਪਾਲ ਜੀ ਭੋਗਪੁਰ ਤੋਂ ਸਾਡੇ, ਉਹਨਾਂ ਨੂੰ ਵੀ ਸ਼ਾਮਲ ਕੀਤਾ। ਇਹ ਵੀ ਬੜਾ ਵਧੀਆ ਕੰਮ ਕਰਨਗੇ ਸਾਰਾ। ਅਸੀਂ ਆਸ ਰੱਖਦੇ ਹਾਂ ਕਿ ਅਸੀਂ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਵਾਂਗੇ। ਧੰਨਵਾਦ ਜੀ।
ਅੱਜ ਦੀ ਇਨਸਾਫ ਜਰਨਲਿਸਟ ਵੈਲਫ਼ੇਅਰ ਐਸੋਸੀਏਸ਼ਨ ਰਜਿਸਟਰਡ ਇੰਡੀਆ ਪੰਜਾਬ ਅ, ਯੂਨਿਟ ਜਿਹੜੀ ਅ, ਭੋਗਪੁਰ ਦੀ ਅੱਜ ਅ, ਮੀਟਿੰਗ ਹੋਈ ਆ, ਜਿਹਦੇ ਵਿੱਚ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਕਵਲਜੀਤ ਸਿੰਘ ਪੱਡਾ ਦੇ ਆਦੇਸ਼ਾਂ ਤੇ ਅੱਜ ਜਿਹੜਾ ਮੈਂ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਜਿਹੜੀ ਆਪਣੀ ਟੀਮ 'ਚ ਵਾਧਾ ਕਰਦੇ ਹੋਏ ਅੱਜ ਤੁਹਾਨੂੰ ਮੈਨੂੰ ਇੱਕ ਫਖਰ ਮਹਿਸੂਸ ਹੋ ਰਿਹਾ ਹੈ ਕਿ ਬਹੁਤ ਹੀ ਸੀਨੀਅਰ ਤੇ ਨਿਧੜਕ ਪੱਤਰਕਾਰ ਬਾਬਾ ਸੁਰਜੀਤ ਸਿੰਘ ਜੀ ਭੋਗਪੁਰ ਤੋਂ, ਜਿਨ੍ਹਾਂ ਨੂੰ ਕਿ ਅੱਜ ਅਸੀਂ ਪ੍ਰੈਸ ਸਕੱਤਰ ਪੰਜਾਬ ਦਾ ਤੇ ਮੁੱਖ ਬੁਲਾਰਾ ਪੰਜਾਬ ਦਾ ਅੱਜ ਅਹੁਦਾ ਦੇ ਕੇ ਨਿਵਾਜਿਆ ਆ। ਤੇ ਮੈਂ ਆਸ ਕਰਦਾ ਆ ਕਿ ਇਨਸਾਫ ਜਰਨਲਿਸਟ ਵੈਲਫ਼ੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ ਜਿਹੜੀ ਹੈਗੀ, ਇਹ ਇੱਕ ਪੱਤਰਕਾਰਾਂ ਦੇ ਨਾਲ ਨਾਲ ਵੈਲਫੇਅਰ ਦੇ ਕੰਮ ਵੀ ਕਰਦੀ ਆ। ਤੇ ਮੈਨੂੰ ਆਸ ਆ ਆਪਣੀ ਪੂਰੀ ਟੀਮ ਤੋਂ ਕਿ ਉਹ ਜੋ ਵੀ ਅੱਜ ਹੋਰ ਵੀ ਦੋ ਆਪਣੇ ਸ਼ਾਮਲ ਕੀਤੇ ਆ, ਦੋ ਮੈਂਬਰ ਆਪਾਂ ਜਿਹੜੇ ਭੋਗਪੁਰ ਦੇ ਟੀਮ ਸ਼ਾਮਲ ਕੀਤੇ ਆ, ਅਹ ਜਿਨ੍ਹਾਂ ਦੇ ਨਾਂ ਬਾਬਾ ਜੀ ਤੁਹਾਨੂੰ ਦੱਸਣਗੇ, ਜਿਹੜੇ ਕਿ ਭੋਗਪੁਰ ਤੋਂ ਨੇ ਸਾਰੇ ਵੀ, ਦੋ ਜਿਹੜੇ ਹੋਰ ਮੈਂਬਰ ਅਸੀਂ ਸ਼ਾਮਲ ਕੀਤੇ ਆ। ਤੇ ਨਾਲ ਹੀ ਅੱਜ ਇੱਕ ਹੋਰ ਸਾਡੇ ਲਈ ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਜਿਹੜੇ ਇਕਬਾਲ ਮਹੇ ਜੀ ਸਾਡੇ ਪੁਰਾਣੇ ਸੀਨੀਅਰ ਸਾਥੀ ਆ, ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਉਹਨਾਂ ਨੂੰ ਜਿਹੜਾ DOABE DI AWAZ ਦਾ ਜਿਹੜਾ ਡਾਇਰੈਕਟਰ ਅੱਜ ਨਿਯੁਕਤ ਕੀਤਾ ਗਿਆ ਆ, ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਉਹਨਾਂ ਨੂੰ। ਤੇ ਮੈਂ ਆਸ ਕਰਦਾ ਹਾਂ ਕਿ ਬਾਬਾ ਜੀ ਐਸੋਸੀਏਸ਼ਨ ਦੇ ਨਾਲ ਵਧੀਆ ਤਰੀਕੇ ਨਾਲ ਜੋ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਆ, ਉਹ ਨਿਭਾਉਣਗੇ ਔਰ ਵਧੀਆ ਤਰੀਕੇ ਨਾਲ ਕੰਮ ਕਰਕੇ ਐਸੋਸੀਏਸ਼ਨ ਨੂੰ ਜਿਹੜਾ ਉੱਪਰ ਲੈ ਕੇ ਜਾਣ ਦੀ ਹਰ ਸੰਭਵ ਤੋਂ ਸੰਭਵ ਕੋਸ਼ਿਸ਼ ਕਰਨਗੇ। ਤੇ ਮਹੇ ਸਾਹਿਬ ਨੂੰ ਵੀ ਮੈਂ ਇਹ ਆਸ ਰੱਖਦਾ ਹਾਂ ਕਿ ਉਹ ਜਿਹੜੇ DOABE DI AWAZ ਦੇ ਚੀਫ ਐਡੀਟਰ ਰਾਜਕੁਮਾਰ ਰਾਜੂ ਜੀ, ਉਹਨਾਂ ਵੱਲੋਂ ਇਹ ਜਿਹੜਾ ਅ, ਅਹੁਦੇ ਨਾਲ ਨਿਵਾਜਿਆ ਗਿਆ ਆ, ਤੇ ਉਹ ਆਪਣੇ ਵਧੀਆ ਤਰੀਕੇ ਨਾਲ ਨਿਭਾ ਕੇ ਅਖਬਾਰ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਤੇ ਲਿਜਾਣ ਦੀ ਕੋਸ਼ਿਸ਼ ਕਰਨਗੇ। ਧੰਨਵਾਦ ਸਰ।